Hello guys, welcome back to my channel. ਤੁਸੀਂ ਦੇਖ ਰਹੇ ਜੇ PB02 Majha news, Samajik Halchal News ਤੇ ਅਕਸਰ ਮੈਂ ਬਲਵਿੰਦਰ ਸਿੰਘ ਸ਼ੇਰਗਿੱਲ ਪ੍ਰੋਫਾਈਲ ਪੇਜ ਤੋਂ ਮੈਂ ਤੁਹਾਡੇ ਨਾਲ ਸਾਂਝ ਪਾਈ ਰੱਖਦਾ ਹਾਂ ਜੀ। ਤੇ ਲੋਹੜੀ ਦੀਆਂ ਤੇ ਨਾਲ ਦੇ ਨਾਲ ਮਾਘੀ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਜੀ। ਮੈਂ ਛੋਟੀ ਹੀ ਕੁਝ ਗੱਲ ਇਹ ਕਹਿਣੀ ਚਾਹੁੰਦਾ ਹਾਂ ਕਿ ਅਬਦੁੱਲਾ ਉਰਫ਼ ਦੁੱਲਾ ਭੱਟੀ ਜੀ, ਅੱਜ ਜਿਹੜੀਆਂ ਅਸੀਂ ਖੀਰਾਂ ਖਾਂਦੇ ਹਾਂ, ਗੁੱਡੇ ਉਡਾਉਂਦੇ ਹਾਂ ਜਾਂ ਹੋਰ ਵੀ ਇਹੋ ਜਿਹੇ ਕਈ ਕੰਮ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਗਾਣਿਆਂ ਵਜਾਉਣਿਆਂ ਦੇ ਵਿੱਚ ਅਸੀਂ ਰੱਖ ਛੱਡਿਆ। ਪਰ ਦੁੱਲਾ ਭੱਟੀ ਜੀ ਦਾ ਜਿਹੜਾ ਇਤਿਹਾਸ ਆ, ਉਹ ਬਹੁਤ ਹੀ ਇੱਕ ਸਾਨੂੰ ਦਿਲ ਦਹਿਲਾ ਦੇਣ ਵਾਲਾ ਆ ਕਿ ਉਹਦੇ ਪੁਰਖਿਆਂ ਨੂੰ ਅੱਜ ਯਾਦ ਕਰਨ ਦਾ ਦਿਨ ਆ, ਯਾਨੀ ਕਿ ਸਾਡੇ ਵੀ ਰਹਿਬਰਾਂ ਨੂੰ ਯਾਦ ਕਰਨ ਦਾ ਦਿਨ ਆ, ਕਿਉਂਕਿ ਜੇ ਉਹਨਾਂ ਦੇ ਪੁਰਖੇ ਆ ਤੇ ਸਾਡੇ ਪੁਰਖੇ, ਇਹਨਾਂ ਵਿੱਚ ਫਰਕ ਕੋਈ ਨਹੀਂ ਆ ਕਿ ਜਿਨ੍ਹਾਂ ਨੇ ਵੀ ਆਪਣੇ ਦੇਸ਼ ਲਈ, ਕੌਮ ਲਈ, ਆਪਣੇ ਮਜ਼ਹਬ ਲਈ ਕੰਮ ਕੀਤਾ ਆ, ਉਹ ਆਪਣੇ ਹੁੰਦੇ ਨੇ, ਬੇਗਾਨਾ ਨਹੀਂ ਹੁੰਦਾ। ਤੇ ਇਸ ਕਰਕੇ ਚਾਈਨਾ ਦਾ ਜਿਹੜਾ, ਚਾਈਨਾ ਦੀ ਡੋਰ ਦਾ, ਹਾਲਾਂਕਿ ਚਾਈਨਾ ਵਿੱਚੋਂ ਡੋਰ ਆਉਂਦੀ ਨਹੀਂ, ਡੋਰ ਤੇ ਇੱਥੋਂ ਪੈਦਾ ਹੁੰਦੀ ਆ। ਡੋਰਾਂ ਵਿਕਦੀਆਂ ਪਈਆਂ ਨੇ, ਲੋਕ ਗੁੱਡੇ ਉਡਾ ਰਹੇ ਨੇ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਤੇ ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਕੱਲ੍ਹ ਨੂੰ ਅਨੇਕਾਂ ਹੀ ਪੰਛੀ ਜਿਹੜੇ ਉੱਡਦੇ ਪਰਿੰਦੇ ਆ, ਉਹ ਮਰੇ ਤੁਹਾਨੂੰ ਜਾਂ ਤੜਫਦੇ ਨਜ਼ਰ ਆਉਣਗੇ। ਪਰ ਸਰਕਾਰ ਦਾ, ਸ਼ਾਸਨ ਦਾ, ਪ੍ਰਸ਼ਾਸਨ ਦਾ ਸ਼ਾਇਦ ਇਹਦੇ ਵੱਲ ਖਿਆਲ ਨਹੀਂ ਹੈਗਾ, ਮੈਂ ਕੁਝ ਕਹਿ ਨਹੀਂ ਸਕਦਾ। ਪਰ ਕਿਉਂਕਿ ਮੈਂ ਕੁਝ ਇੱਕ ਜਾਣਕਾਰੀ, ਛੋਟੀ ਜਿਹੀ ਜਾਣਕਾਰੀ ਜਿਹੜੀ ਆ, ਉਹ ਮੈਂ ਫੇਸਬੁੱਕ ਤੇ ਵੀ ਨਸ਼ਰ ਕੀਤੀ ਆ, ਉਸ ਤੋਂ ਵੀ ਤੁਸੀਂ ਪੜ੍ਹ ਕੇ ਮਹਿਸੂਸ ਕਰ ਸਕਦੇ ਹੋ ਕਿ ਅਬਦੁੱਲਾ ਉਰਫ਼ ਦੁੱਲਾ ਭੱਟੀ ਜੀ ਦਾ ਜਿਹੜਾ ਪਿਛੋਕੜ ਆ, ਕਿੰਨਾ ਮਤਲਬ ਗੌਰਵਮਈ, ਉਹਨਾਂ ਦਾ ਇਤਿਹਾਸ ਵੀ ਹੈ ਤੇ ਪਿਛੋਕੜ ਵੀ ਆ। ਅੱਜ ਸਾਨੂੰ ਯਾਦ ਕਰਨਾ ਚਾਹੀਦਾ ਉਹਨਾਂ ਦੀਆਂ ਕੁਰਬਾਨੀਆਂ ਨੂੰ। ਅੱਜ ਸਾਨੂੰ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਦੀ ਲੋੜ ਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਲੋੜ ਆ, ਕਿਉਂਕਿ ਉਹਨਾਂ ਨੇ ਕਦੀ ਵੀ ਇਹ ਨਹੀਂ ਸੋਚਿਆ ਕਿ ਜੇ ਦੁੱਲਾ ਭੱਟੀ ਜੀ ਸੋਚਦੇ ਕਿ ਜਿਹੜੀ ਮੁਗਲ ਸਲਤਨਤ ਆ, ਮੇਰੇ ਪਰਿਵਾਰ ਨੂੰ ਤੇ ਕੁਝ ਵੀ ਨਹੀਂ ਕਹਿ ਰਹੀ, ਤੰਗ ਤੇ ਕਿਸਾਨਾਂ ਨੂੰ ਜਾਂ ਜਿਹੜੇ ਮੁਜ਼ਾਰੇ, ਜਿਨ੍ਹਾਂ ਨੂੰ ਅਸੀਂ ਮੁਜ਼ਾਰਾ ਟਾਈਪ ਕਿਸਾਨ ਕਹਿ ਦਿੰਦੇ ਹਾਂ, ਬੰਧੂਆ ਮਜ਼ਦੂਰ, ਇਹ ਤੇ ਉਹਨਾਂ ਕੋਲੋਂ ਜਜ਼ੀਆ ਜਾਂ ਟੈਕਸ ਲੈ ਰਹੀ ਆ ਮੁਗਲ ਹਕੂਮਤ। ਪਰ ਫਿਰ ਵੀ ਸਾਰਿਆਂ ਦਾ ਦੁੱਖ ਉਹਨੇ ਆਪਣਾ ਸਮਝ ਕੇ ਤੇ ਉਹਨਾਂ ਦੇ ਪੁਰਖਿਆਂ ਨੇ ਸਮਝਿਆ ਜਦੋਂ ਕਿ ਦੂਜਿਆਂ ਦਾ ਦੁੱਖ ਜਿਹੜਾ ਆ ਉਹ ਸਾਡਾ ਦੁੱਖ ਆ, ਤੇ ਉਸ ਦੁੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਵਾਰ ਕੁਰਬਾਨੀ ਦੀ ਭੇਟ ਚੜ੍ਹਿਆ। ਉਸ ਤੋਂ ਬਾਅਦ ਦੁੱਲਾ ਜੀ ਨੂੰ ਕੁਰਬਾਨ ਕੀਤਾ ਗਿਆ, ਉਹਨਾਂ ਨੇ ਵੀ ਸ਼ਹਾਦਤ ਦਾ ਜਾਮ ਪੀਤਾ। ਤੇ ਅੱਜ ਦੇ ਦਿਨ ਉਹਨਾਂ ਮਹਾਂਪੁਰਖਾਂ ਨੂੰ ਯਾਦ ਕਰਨ ਦਾ ਟਾਈਮ ਸੀ। ਮੇਰੀ ਵੀ ਜਿੰਨੀ ਕੋਸ਼ਿਸ਼ ਹੋਈ, ਮੈਂ ਉਹਨਾਂ ਨੂੰ, ਉਹਨਾਂ ਦੇ ਚਰਨਾਂ ਵਿੱਚ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਹਾਂ ਜੀ। ਜੈ ਭੀਮ, ਜੈ ਸੰਵਿਧਾਨ ਜੀ। ਧੰਨਵਾਦ ਸਾਥੀਓ।